ਜੀ, ਰਾਣਾ ਜੀ।
ਮੰਤਰੀ ਜੀ ਨੇ ਦੱਸਿਆ ਕਿ ਬੰਨ੍ਹ ਬਣਾਉਣ ਨੂੰ ਸਰਕਾਰ ਰਾਜੀ ਆ, ਪ੍ਰੋਵਾਈਡਡ ਜ਼ਮੀਨ ਮਿਲ ਸਕੇ। ਮੈਂ ਉਸ ਇਲਾਕੇ 'ਚ ਹੜ੍ਹਾਂ ਦੇ ਵਿੱਚ ਕੰਮ ਕੀਤਾ ਤੇ ਮੰਤਰੀ ਸਾਹਿਬ, ਜਿਹੜਾ ਮਾਝਾ ਆ ਉਹ ਦੁਆਬੇ ਤੋਂ 10-15 ਫੁੱਟ ਉੱਚਾ, ਤੇ ਜੇ ਮਾਝੇ 'ਚ ਬੰਨ੍ਹ ਬੰਨ੍ਹਿਆ ਜਾਂਦਾ ਤੇ ਫਿਰ ਦੁਆਬੇ ਦੇ ਵਿੱਚ ਸਾਰਾ ਪਾਣੀ ਆਉਣਾ। ਇਹਦਾ ਹੱਲ ਇਹ ਆ ਕਿ ਦੋਵੇਂ ਸਾਈਡਾਂ ਤੇ ਬੰਨ੍ਹ ਬੰਨ੍ਹਿਆ ਜਾਵੇ। ਦੁਆਬੇ ਦੀ ਜ਼ਿੰਮੇਵਾਰੀ ਮੈਂ ਲੈਨਾ, ਸਰਕਾਰ ਨੂੰ 1 ਰੁਪਈਆ ਵੀ ਸੁਲਤਾਨਪੁਰ ਲੋਧੀ ਦੇ ਇਲਾਕੇ 'ਚ ਜਿੱਥੇ ਜਿੱਥੇ ਬੰਨ੍ਹ ਬੰਨ੍ਹਿਆ ਜਾਊਗਾ, 1 ਰੁਪਈਆ ਵੀ ਕੰਪਨਸੇਸ਼ਨ ਦੇਣ ਦੀ ਲੋੜ ਨਹੀਂ ਪਊਗੀ। ਜ਼ਿਮੀਂਦਾਰ ਆਪ ਜ਼ਮੀਨਾਂ ਛੱਡਣ ਨੂੰ ਤਿਆਰ ਆ ਤਾਂ ਕਿ ਬੰਨ੍ਹ ਪੱਕਾ ਬਣ ਜਾਏ, ਉਹਨਾਂ ਦੀ ਪਰਮਨੈਂਟ ਜਿਹੜੀ ਪ੍ਰੋਬਲਮ ਉਹਦਾ ਸੋਲੂਸ਼ਨ ਹੋ ਸਕੂਗਾ। ਤੇ ਲਾਲਪੁਰਾ ਸਾਹਿਬ, ਮੈਂ ਮਹਿਸੂਸ ਕਰਦਾ ਜੇ ਪਾਲਿਸੀ ਮਾਝੇ ਦੇ ਜ਼ਿਮੀਂਦਾਰਾਂ ਨੂੰ ਵੀ ਦਿੱਤੀ ਜਾਵੇ, ਉਹ ਜ਼ਿਮੀਂਦਾਰ ਆਪ 20-20 ਫੁੱਟ, 30-30 ਫੁੱਟ, 40-40 ਫੁੱਟ ਜ਼ਮੀਨ ਛੱਡਣ ਨੂੰ ਤਿਆਰ ਹੈ, ਕਿਉਂਕਿ ਉੱਥੇ ਆਰਜੀ ਬੰਨ੍ਹ ਤੇ ਆਲਰੇਡੀ ਬਣੇ ਹੋਏ ਆ, ਜ਼ਮੀਨਾਂ ਆਲਰੇਡੀ ਦਿੱਤੀਆਂ ਹੋਈਆਂ। ਸੋ ਸਰਕਾਰ ਇਸ ਚੀਜ਼ ਤੇ ਵਿਚਾਰ ਕਰੇ ਤੇ ਇਹ ਪਰਮਨੈਂਟ ਸੋਲੂਸ਼ਨ
ਸਵਾਲ ਪੁੱਛੋ ਜੀ, ਸਵਾਲ ਪੁੱਛੋ।
ਸਰ, ਮੈਂ ਇਹ ਬੇਨਤੀ ਕਰਨਾ, ਸਵਾਲ ਪੁੱਛਣਾ ਚਾਹੁੰਦਾ ਕਿ ਜੇ ਜ਼ਿਮੀਂਦਾਰ ਆਪਦੀ ਜ਼ਮੀਨ ਦੇਣ ਨੂੰ ਤਿਆਰ ਹੋਣ, ਕੀ ਸਰਕਾਰ ਉੱਥੇ ਪ੍ਰੋਪਰ ਬੰਨ੍ਹ ਬਣਾਉਣ ਨੂੰ ਤਿਆਰ ਹੈਗੀ ਆ?
ਮੰਤਰੀ ਜੀ।
ਸਰ, ਜੇਕਰ ਕਿਸਾਨ ਜ਼ਮੀਨਾਂ ਦੇਣ ਦੇ ਲਈ ਤਿਆਰ ਨੇ ਤਾਂ ਸਰਕਾਰ ਬੰਨ੍ਹ ਬਣਾਏਗੀ। ਬਹੁਤ ਜਗ੍ਹਾ ਤੇ ਪਹਿਲਾਂ ਦੋਨੇ ਪਾਸੇ ਦਰਿਆਵਾਂ ਦੇ ਬੰਨ੍ਹ ਬਣੇ ਵੀ ਹੋਏ ਨੇ ਤੇ ਹੁਣ ਵੀ ਕਿਸਾਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਤੇ ਜੇ ਸਾਰੇ ਤਿਆਰ ਨੇ ਤਾਂ ਸਰਕਾਰ ਤਿਆਰ ਹੈ।
Thank you, thank you.